ਖਬਰ ਲੈ ਕੇ ਹਾਜ਼ਰ ਹੋਏ ਹਾਂ। ਪੰਜਾਬੀ ਸਿੰਗਰ ਮਨਕੀਰਤ ਔਲਖ ਨੂੰ ਜਾਨੋਂ ਮਾਰਨ ਦੀ ਧਮਕੀ ਦੇ ਦਿੱਤੀ ਹੈ। ਜੀ ਹਾਂ, WhatsApp ਦੇ ਉੱਪਰ ਮੈਸੇਜ ਕੀਤੇ ਗਏ ਨੇ ਵਿਦੇਸ਼ੀ ਨੰਬਰ ਤੋਂ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਪੁੱਤ ਹੁਣ ਤਿਆਰੀ ਕਰ ਲਾ, ਹੁਣ ਤੇਰਾ ਟਾਈਮ ਆ ਗਿਆ। ਮਨਕੀਰਤ ਔਲਖ ਪੰਜਾਬੀ ਸਿੰਗਰ, ਸੋ ਜਿਹਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਇਹ ਅਸੀਂ ਮੈਸੇਜ ਵੀ ਦਿਖਾ ਰਹੇ ਹਾਂ ਜਿਹੜੇ ਮੋਬਾਈਲ ਦੇ ਉੱਪਰ WhatsApp ਦੇ ਉੱਪਰ ਸੈਂਡ ਕੀਤੇ ਗਏ ਨੇ। ਵਿਦੇਸ਼ੀ ਨੰਬਰ ਤੋਂ ਇਹ ਮਨਕੀਰਤ ਔਲਖ ਹੁਣਾਂ ਨੂੰ ਜਾਨੋਂ ਮਾਰਨ ਦੀ ਧਮਕੀ ਆਈ ਹੈ। ਤਿਆਰੀ ਕਰ ਲਾ ਪੁੱਤ, ਤੇਰਾ ਟਾਈਮ ਆ ਗਿਆ, ਚਾਹੇ ਤੇਰੀ ਜਨਾਨੀ ਹੋਵੇ ਚਾਹੇ ਤੇਰਾ ਬੱਚਾ ਹੋਵੇ, ਸਾਨੂੰ ਕੋਈ ਫਰਕ ਨਹੀਂ ਪੈਣਾ, ਪੁੱਤ ਤੇਰਾ ਨੰਬਰ ਹੁਣ ਲਾਉਣਾ ਹੀ ਲਾਉਣਾ ਹੈ। ਇਹ ਮੈਸੇਜ ਜਿਹੜੇ ਕੀਤੇ ਨੇ, ਇਹ ਨਾ ਸੋਚੀ ਕਿ ਇਹ ਧਮਕੀ ਕੋਈ ਮਜ਼ਾਕ 'ਚ ਅਸੀਂ ਕੀਤੀ ਹੈ, ਹੁਣ ਦੇਖੀ ਚੱਲ ਕਿ ਤੇਰਾ ਨੰਬਰ ਲੱਗਦਾ ਕਿੱਦਾਂ ਹੈ, ਤੇਰੇ ਨਾਲ ਹੋਣਾ ਕੀ ਹੈ ਪੁੱਤ। ਤਾਂ ਇਹ ਮੈਸੇਜ ਜਿਹੜੇ ਨੇ ਧਮਕੀ ਭਰੇ ਮੈਸੇਜ ਮਨਕੀਰਤ ਔਲਖ ਨੂੰ ਕੀਤੇ ਗਏ ਨੇ। ਜਾਨੋਂ ਮਾਰਨ ਦੀ ਧਮਕੀ ਇੱਕ ਵਾਰ ਫਿਰ ਮਨਕੀਰਤ ਔਲਖ ਪੰਜਾਬੀ ਸਿੰਗਰ ਨੂੰ ਮਿਲੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਮਨਕੀਰਤ ਔਲਖ ਨੂੰ ਕਈ ਧਮਕੀਆਂ ਮਿਲ ਚੁੱਕੀਆਂ ਨੇ, ਜਿਸ ਤੋਂ ਬਾਅਦ ਮਨਕੀਰਤ ਔਲਖ ਨੂੰ ਸਿਕਿਉਰਿਟੀ ਮਿਲਦੀ ਹੈ ਔਰ ਸਿੱਧੂ ਮੂਸੇਵਾਲੇ ਜਿਹੜਾ ਮਰਡਰ ਕਾਂਡ ਸੀ ਉਹਦੇ ਵਿੱਚ ਵੀ ਮਨਕੀਰਤ ਔਲਖ ਦੀ ਕੰਟਰੋਵਰਸੀ ਚੱਲਦੀ ਰਹੀ। ਫਿਰ ਤੁਹਾਨੂੰ ਦੱਸ ਦਈਏ ਕਿ ਲਾਰੈਂਸ ਬਿਸ਼ਨੋਈ ਦੇ ਨਾਲ ਇਸ ਨੂੰ ਵੀ ਲੈ ਕੇ ਉਹ ਵੀ ਕੰਟਰੋਵਰਸੀ ਚੱਲਦੀ ਰਹੀ। ਤਾਂ ਕਈ ਸਾਰੇ ਮੁੱਦੇ ਜਿਹੜੇ ਸੀ ਉਹਨਾਂ ਦੇ ਵਿੱਚ ਮਨਕੀਰਤ ਔਲਖ ਦਾ ਨਾਮ ਆਉਂਦਾ ਰਿਹਾ, ਚਾਹੇ ਅਸੀਂ ਵਿੱਕੀ ਮਿੱਡੂ ਖੇੜਾ ਕਤਲਕਾਂਡ ਦੀ ਗੱਲ ਕਰੀਏ, ਚਾਹੇ ਅਸੀਂ ਸਿੱਧੂ ਮੂਸੇਵਾਲਾ ਕਤਲਕਾਂਡ ਦੀ ਗੱਲ ਕਰੀਏ, ਚਾਹੇ ਅਸੀਂ ਮੈਨੇਜਰ ਵਾਲੇ ਕੇਸ ਦੀ ਗੱਲ ਕਰ ਲਈਏ, ਤਾਂ ਇਹਨਾਂ ਤਮਾਮ ਕਾਂਡਾਂ ਦੇ ਵਿੱਚ ਮਨਕੀਰਤ ਔਲਖ ਦਾ ਨਾਮ ਜ਼ਰੂਰ ਜੁੜ ਜਾਂਦਾ ਸੀਗਾ। ਜਿਸ ਤੋਂ ਬਾਅਦ ਦੇ ਵਿੱਚ ਮਨਕੀਰਤ ਔਲਖ ਨੂੰ ਬਹੁਤ ਸਾਰੀਆਂ ਧਮਕੀਆਂ ਆਈਆਂ ਕਿ ਹੁਣ ਆਪਣਾ ਬਚਾਅ ਕਰ ਲੈ, ਤੇਰਾ ਅਗਲਾ ਨੰਬਰ ਹੁਣ ਤੇਰਾ ਲੱਗਣਾ ਹੈ, ਚਾਹੇ ਤੇਰਾ ਬੱਚਾ ਹੋਵੇ ਚਾਹੇ ਤੇਰੀ ਫੈਮਿਲੀ ਹੋਵੇ, ਪਰ ਅਸੀਂ ਤੇਰਾ ਨੰਬਰ ਲਾ ਕੇ ਹੀ ਰਹਿਣਾ। ਤਾਂ ਇਹ ਇਸ ਤਰੀਕੇ ਦੀਆਂ ਮਨਕੀਰਤ ਔਲਖ ਹੁਣਾਂ ਨੂੰ ਬਹੁਤ ਸਾਰੀਆਂ ਧਮਕੀਆਂ ਆ ਰਹੀਆਂ ਸੀ, ਪਰ ਹੁਣ ਰੀਸੈਂਟਲੀ ਇੱਕ ਧਮਕੀ ਹੋਰ ਆ ਚੁੱਕੀ ਹੈ। WhatsApp ਦੇ ਉੱਪਰ ਮੈਸੇਜ ਕਰਕੇ ਇਹ ਧਮਕੀ ਦਿੱਤੀ ਗਈ ਹੈ ਕਿ ਤਿਆਰੀ ਕਰ ਲਾ ਪੁੱਤ, ਹੁਣ ਤੇਰਾ ਟਾਈਮ ਆ ਗਿਆ, ਚਾਹੇ ਤੇਰੀ ਜਨਾਨੀ ਹੋਵੇ ਚਾਹੇ ਤੇਰਾ ਬੱਚਾ ਹੋਵੇ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਪੁੱਤ ਤੇਰਾ ਨੰਬਰ ਲਾਉਣਾ ਹੀ ਹੈ। ਹੁਣ ਇਹ ਨਾ ਸੋਚੀ ਕਿ ਇਹ ਧਮਕੀ ਕੋਈ ਮਜ਼ਾਕ ਕਰ ਰਹੇ ਹਾਂ, ਪਰ ਤੇਰਾ ਨੰਬਰ ਪੁੱਤ ਲੱਗੂਗਾ ਔਰ ਇਹ ਦੇਖੀ ਕਿ ਹੁਣ ਲੱਗਦਾ ਕਿੱਦਾਂ ਹੈ, ਤੇਰੇ ਨਾਲ ਹੋਣਾ ਕੀ ਕੀ ਹੈ, ਦੇਖੀ ਚੱਲੀ ਕਿ ਤੇਰੇ ਨਾਲ ਹੋਣਾ ਕੀ ਕੀ ਹੈ। ਤਾਂ ਇਸ ਤਰੀਕੇ ਦੀ ਧਮਕੀ ਜਿਹੜੀ ਹੈ ਉਹ ਪੰਜਾਬੀ ਫੇਮਸ ਸਿੰਗਰ ਮਨਕੀਰਤ ਔਲਖ ਹੁਣਾਂ ਨੂੰ ਦਿੱਤੀ ਗਈ ਹੈ। ਹਾਲਾਂਕਿ ਮਨਕੀਰਤ ਔਲਖ ਦੇ ਨਾਲ ਬਹੁਤ ਸਾਰੇ ਵਿਵਾਦ ਵੀ ਜੁੜ ਜਾਂਦੇ ਨੇ।
ਜਦੋਂ ਅਸੀਂ ਸਿੱਧੂ ਮੂਸੇਵਾਲਾ ਕਤਲकांਡ ਦੀ ਗੱਲ ਕਰਦੇ ਹਾਂ, ਚਾਹੇ ਉਹਦੇ ਵਿੱਚ ਪੁੱਛਗਿੱਛ ਹੋਣੀ, ਚਾਹੇ ਵਿੱਕੀ ਮਿੱਡੂਖੇੜਾ ਹੁਣਾਂ ਦੇ ਨਾਲ ਜਿਹੜਾ ਕਤਲकांਡ ਹੋਇਆ ਸੀਗਾ ਉਹਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਨਕੀਰਤ ਔਲਖ ਦਾ ਨਾਮ ਜਿਹੜਾ ਉਹ ਜੁੜ ਜਾਂਦਾ ਸੀਗਾ ਉਸ ਕੇਸ ਦੇ ਵਿੱਚ ਵੀ, ਤਾਂ ਉਦੋਂ ਵੀ ਮਨਕੀਰਤ ਔਲਖ ਨੂੰ ਧਮਕੀਆਂ ਵਾਲਾ ਸਿਲਸਿਲਾ ਜਾਰੀ ਰਿਹਾ ਸੀਗਾ। ਉਦੋਂ ਵੀ ਮਨਕੀਰਤ ਔਲਖ ਨੂੰ ਧਮਕੀਆਂ ਆਈਆਂ ਔਰ ਉਸ ਤੋਂ ਬਾਅਦ ਕੀ ਮਨਕੀਰਤ ਔਲਖ ਨੇ ਸ਼ਿਕਾਇਤ ਜਿਹੜੀ ਪੰਜਾਬ ਪੁਲਿਸ ਦੇ ਕੋਲੇ ਦਰਜ ਕਰਵਾਈ ਤੇ ਪੰਜਾਬ ਪੁਲਿਸ ਨੇ ਮਨਕੀਰਤ ਔਲਖ ਨੂੰ ਸਿਕਿਉਰਿਟੀ ਦਿੱਤੀ। ਹਾਲਾਂਕਿ ਮਨਕੀਰਤ ਔਲਖ ਹੁਣਾਂ ਦੇ ਕੋਲ ਸਿਕਿਉਰਿਟੀ ਹੈ, ਪਰ ਇਸ ਦੇ ਬਾਵਜੂਦ ਫਿਰ ਮਨਕੀਰਤ ਔਲਖ ਨੂੰ ਇੱਕ ਰੀਸੈਂਟ ਹੁਣ ਧਮਕੀ ਮਿਲੀ ਹੈ ਕਿ ਪੁੱਤ ਜਿੱਥੇ ਮਰਜ਼ੀ ਲੁਕ ਲਾ, ਜੋ ਮਰਜ਼ੀ ਕਰ ਲਾ, ਤੇਰਾ ਹੁਣ ਟਾਈਮ ਆ ਗਿਆ ਤੇ ਪੁੱਤ ਤਿਆਰੀ ਕਰ ਲਾ, ਹੁਣ ਤੇਰਾ ਨੰਬਰ ਲੱਗਣਾ ਹੈ। ਔਰ ਇਸ ਦੇ ਵਿੱਚ ਪਰਿਵਾਰਕ ਮੈਂਬਰਾਂ ਦਾ ਵੀ ਜ਼ਿਕਰ ਕੀਤਾ ਹੈ ਮਨਕੀਰਤ ਔਲਖ ਹੋਣਾ ਨੇ, ਕਿਉਂਕਿ ਇੱਕ ਇਮੋਸ਼ਨਲ ਪੋਸਟ ਪਾਈ ਸੀ, ਮੈਂ ਤੁਹਾਡੇ ਧਿਆਨ ਦੇ ਵਿੱਚ ਲਿਆਣੀ ਚਾਹਾਂਗਾ। ਜਦੋਂ ਮਨਕੀਰਤ ਔਲਖ ਹੁਣਾਂ ਦੇ ਘਰੇ ਬੇਟਾ ਜਨਮ ਲੈਂਦਾ ਹੈ ਤਾਂ ਮਨਕੀਰਤ ਔਲਖ ਨੇ ਆਪਣੇ ਬੇਟੇ ਦੀ ਫੋਟੋ ਸਾਂਝੀ ਕੀਤੀ ਸੀਗੀ, ਤਾਂ ਉੱਥੇ ਵੀ ਇਮੋਸ਼ਨਲ ਹੋ ਕੇ ਲਿਖਿਆ ਸੀਗਾ ਕਿ ਮੇਰਾ ਇੱਕ ਛੋਟਾ ਬੇਟਾ ਵੀ ਹੈ, ਮੈਂ ਕਿਸੇ ਦੇ ਬੇਟੇ ਨੂੰ ਮਰਵਾਉਣ ਬਾਰੇ ਜਾਂ ਸਾਜ਼ਿਸ਼ ਬਾਰੇ ਕਿਵੇਂ ਸੋਚ ਸਕਦਾ। ਤਾਂ ਇਸ ਤਰੀਕੇ ਦੇ ਨਾਲ ਇੱਕ ਪੋਸਟ ਵੀ ਮਨਕੀਰਤ ਔਲਖ ਦੇ ਵੱਲੋਂ ਪਾਈ ਗਈ ਸੀ। ਤਾਂ ਉਸ ਤਰੀਕੇ ਦੇ ਨਾਲ ਇਹ ਜ਼ਿਕਰ ਕੀਤਾ ਗਿਆ ਹੈ ਇਸ ਪੋਸਟ ਦੇ ਵਿੱਚ ਕਿ ਚਾਹੇ ਤੇਰੀ ਜਨਾਨੀ ਹੋਵੇ ਤੇ ਚਾਹੇ ਤੇਰਾ ਬੱਚਾ ਹੋਵੇ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਹੁਣ ਤੇਰਾ ਨੰਬਰ ਲੱਗੂਗਾ, ਲੱਗੂਗਾ ਕਿਵੇਂ ਇਹ ਪੁੱਤ ਤੂੰ ਦੇਖੀ ਚੱਲ ਤੇਰੇ ਨਾਲ ਹੋਣਾ ਕੀ ਕੀ ਹੈ। ਇਸ ਧਮਕੀ ਨੂੰ ਮਜ਼ਾਕ ਦੇ ਵਿੱਚ ਨਾ ਲੈ ਲਿਓ, ਇਹ ਮਨਕੀਰਤ ਔਲਖ ਨੂੰ ਥ੍ਰੈਟ ਜਿਹੜਾ ਆ, ਧਮਕੀ ਜਿਹੜੀ ਉਹ ਦਿੱਤੀ ਗਈ ਹੈ, ਜਾਨੋਂ ਮਾਰਨ ਦੀ ਧਮਕੀ ਵੱਡੇ ਪੰਜਾਬੀ ਸਿੰਗਰ ਨੂੰ ਦਿੱਤੀ ਗਈ ਆ। ਮਨਕੀਰਤ ਔਲਖ ਨੂੰ ਇੱਕ ਵਾਰ ਫਿਰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ। ਇਹ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਜਿਹੜੇ ਧਮਕੀ ਭਰੇ ਮੈਸੇਜ ਨੇ ਮਨਕੀਰਤ ਔਲਖ ਦੇ ਫੋਨ ਦੇ ਉੱਪਰ ਕੀਤੇ ਗਏ ਨੇ ਕਿ ਹੁਣ ਪੁੱਤ ਤੇਰਾ ਟਾਈਮ ਆ ਗਿਆ, ਹੁਣ ਬਚ ਜਾ, ਹੁਣ ਤੇਰਾ ਨੰਬਰ ਲੱਗੂਗਾ, ਲੱਗੂਗਾ ਕਿਵੇਂ ਇਹ ਤੂੰ ਦੇਖੀ ਚੱਲ ਕੇ ਤੇਰੇ ਨਾਲ ਹੁੰਦਾ ਕੀ ਕੀ ਹੈ। ਇਸ ਧਮਕੀ ਨੂੰ ਮਜ਼ਾਕ ਦੇ ਵਿੱਚ ਨਾ ਲੈ ਲਈ, ਚਾਹੇ ਤੇਰੀ ਜਨਾਨੀ ਹੋਵੇ ਤੇ ਚਾਹੇ ਤੇਰਾ ਬੱਚਾ ਹੋਵੇ, ਹੁਣ ਨਹੀਂ ਤੂੰ ਬਚਦਾ, ਤੇਰਾ ਨੰਬਰ ਲੱਗੂਗਾ ਹੀ ਲੱਗੂਗਾ। ਤਾਂ ਇਹ ਧਮਕੀ ਜਿਹੜੀ ਹੈ ਮਨਕੀਰਤ ਔਲਖ, ਪੰਜਾਬੀ ਸਿੰਗਰ, ਬਹੁਤ ਫੇਮਸ ਸਿੰਗਰ ਮਨਕੀਰਤ ਔਲਖ ਨੂੰ ਦਿੱਤੀ ਗਈ ਹੈ।